ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਸੋ ਅੱਜ ਮੈਂ ਤੁਹਾਨੂੰ ਚੂਹਿਆਂ ਨੂੰ ਘਰੋਂ ਭਜਾਉਣ ਦਾ ਨੁਸਖਾ ਦੱਸਣ ਲੱਗੀ ਹਾਂ, ਜੋ ਕਿ ਆਪਣੇ ਨਾਰਮਲੀ ਘਰੇ ਚੀਜ਼ਾਂ ਪਈਆਂ ਹੁੰਦੀਆਂ, ਉਹਦੇ ਨਾਲ ਇਹ ਘਰੋਂ ਭੱਜਣਗੇ। ਵੈਸੇ ਤੇ ਚੂਹੇ ਬਿਨਾਂ ਬੁਲਾਏ ਹੀ ਆਉਂਦੇ ਨੇ, ਨਾਲ ਦੇ ਨਾਲ ਕਈ ਸਾਰੀਆਂ ਬਿਮਾਰੀਆਂ ਵੀ ਲੈ ਕੇ ਆਉਂਦੇ ਨੇ। ਇਹ ਅੱਜ ਮੈਂ ਤੁਹਾਨੂੰ ਦੱਸਾਂਗੀ ਤੁਸੀਂ ਕਿਵੇਂ ਬਿਨਾਂ ਮਾਰੇ ਇਹਨਾਂ ਨੂੰ ਘਰੋਂ ਭਜਾ ਸਕਦੇ ਹੋ ਇੱਕ ਦੇਸੀ ਨੁਸਖੇ ਦੇ ਨਾਲ। ਤੁਹਾਨੂੰ ਪਤਾ ਹੈ ਕਿ ਜਦ ਵੀ ਆਪਣੇ ਘਰ ਆਉਂਦੇ ਨੇ ਤਾਂ ਨੁਕਸਾਨ ਕਰਦੇ ਨੇ, ਜਿਵੇਂ ਕੱਪੜਿਆਂ ਨੂੰ ਖਰਾਬ ਕਰ ਦਿੰਦੇ ਨੇ ਜਾਂ ਮੋਸਟਲੀ ਗਰੋਸਰੀ ਸਟੋਰ 'ਤੇ ਬਹੁਤ ਆਉਂਦੇ ਨੇ। ਜੇਕਰ ਤੁਸੀਂ ਵੀ ਚੂਹਿਆਂ ਤੋਂ ਤੰਗ ਬਹੁਤ ਜ਼ਿਆਦਾ ਹੋ ਤਾਂ ਇਹ ਤਰੀਕਾ ਅਜ਼ਮਾਇਓ, ਫਿਰ ਤੁਸੀਂ ਦੇਖਿਓ ਘਰ 'ਚ ਕਮਾਲ ਕਿਵੇਂ ਇਹ ਭੱਜ ਜਾਂਦੇ ਨੇ। ਕਈ ਮੇਰੀਆਂ ਭੈਣਾਂ ਕੀ ਕਰਦੀਆਂ ਨੇ ਕਿ ਘਰ 'ਚ ਦਵਾਈ ਰੱਖ ਦਿੰਦੀਆਂ, ਜਿਸ ਨਾਲ ਬਦਬੂ ਆਉਣ ਲੱਗ ਜਾਂਦੀ ਹੈ ਅਤੇ ਚੂਹੇ ਅੰਦਰ ਹੀ ਮਰ ਜਾਂਦੇ ਨੇ। ਪਰ ਆਪਾਂ ਇਸ ਤਰ੍ਹਾਂ ਨਹੀਂ ਕਰਨਾ। ਵੀਡੀਓ ਲੰਬੀ ਨਹੀਂ ਕਰਦੇ, ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਪਲੇਟ ਦੇ ਵਿੱਚ ਛੋਟਾ ਕੱਪ ਜੋ ਬੱਚਿਆਂ ਵਾਲਾ ਹੁੰਦਾ ਹੈ, ਠੀਕ ਹੈ, ਉਹ ਮੈਂ ਇੱਕ ਟੋਏ ਲਿਆ ਹੈ। ਇੱਕ ਛੋਟਾ ਜਿਹਾ ਕੱਪ ਆਟੇ ਦਾ ਲੈਣਾ, ਤੁਸੀਂ ਬੇਸਣ ਦਾ ਵੀ ਲੈ ਸਕਦੇ ਹੋ। ਉਸ ਦੇ ਨਾਲ ਤੁਸੀਂ ਉਸ ਦੇ ਵਿੱਚ ਕੀ ਪਾਉਣਾ, ਇੱਕ Fernail ਦਾ ਪਾਣੀ ਪਾਉਣਾ ਹੈ। ਤੁਸੀਂ ਚਾਹੋ ਤਾਂ ਗੋਲੀਆਂ ਪਈਆਂ ਨੇ, ਉਹ ਵੀ ਤੁਸੀਂ ਬੋਤਲ ਦੇ ਵਿੱਚ ਪਾ ਕੇ ਜਾਂ ਕਿਸੇ ਕੱਪ ਵਿੱਚ ਪਾ ਕੇ ਉਸਨੂੰ ਜਦ ਤੱਕ ਪਿਘਲ ਨਹੀਂ ਜਾਂਦੀਆਂ ਤਦ ਤੱਕ ਕਰਕੇ ਤੁਸੀਂ ਪਾ ਸਕਦੇ ਹੋ। ਨਹੀਂ ਤੁਸੀਂ ਇੱਕ Fernail ਜੋ ਆਪਾਂ ਪੋਚੇ ਲਈ ਯੂਜ਼ ਕਰਦੇ ਹਾਂ, ਉਹ ਵੀ ਯੂਜ਼ ਕਰ ਸਕਦੇ ਹਾਂ। ਇਸੇ ਤਰ੍ਹਾਂ ਆਪਾਂ ਜਿਵੇਂ ਕਿ ਆਟਾ ਗੁੰਨਦੇ ਹਾਂ, ਉਵੇਂ ਦਾ ਆਪਾਂ ਡੋ ਇੱਕ ਤਿਆਰ ਕਰ ਲੈਣਾ ਹੈ। ਸੋ ਇਸੇ ਤਰ੍ਹਾਂ ਤੁਸੀਂ ਇੱਦਾਂ ਹੈ ਕਿ ਇਹ ਪਤਲਾ ਨਾ ਹੋਵੇ, ਮਤਲਬ ਕਿ ਥੋੜ੍ਹਾ ਹਾਰਡ ਹੀ ਹੋਵੇ, ਜਿਸ ਨਾਲ ਆਪਣੀਆਂ ਨਿੱਕੀਆਂ ਨਿੱਕੀਆਂ ਲੋਈਆਂ ਬਣ ਜਾਣ। ਸੋ ਤੁਹਾਡੇ ਸਾਹਮਣੇ ਮੈਂ ਆਪਣਾ ਆਟੇ ਦਾ ਡੋ ਜੋ ਹੈ ਉਹ ਤਿਆਰ ਕਰ ਲਿਆ ਹੈ। ਸੋ ਇਸ ਤੋਂ ਬਾਅਦ ਹੁਣ ਮੈਂ ਇੱਕ ਆਪਾਂ ਜਿਸ ਦੇ ਵਿੱਚ ਕੋਈ ਵੀ ਚੀਜ਼ ਕੁੱਟ ਲੈਂਦੇ ਹਾਂ ਉਹ ਲੈ ਲੈਣੀ ਹੈ। ਇਸ ਦੇ ਵਿੱਚ ਮੈਂ ਇਹ ਪਾਈ ਕਪੂਰ ਥੋੜ੍ਹੀ ਜਿਹੀ, ਤਾਂ ਮੈਂ ਇੱਕ ਕੁੱਟ ਦਿੱਤੀ ਸੀਗੀ। ਸੋ ਇੱਕ ਮੈਂ ਹੁਣ ਇਸ ਦੇ ਵਿੱਚ ਹੀ ਕੁੱਟ ਦੇਵਾਂਗੀ, ਠੀਕ ਹੈ। ਉਹ ਆਪਾਂ ਇੱਕ ਕਪੂਰ ਲੈਣੀ, ਇਹ ਈਜ਼ੀਲੀ ਕੁੱਟ ਹੋ ਜਾਂਦੀ, ਬਲਕਿ ਹੱਥ ਦੇ ਨਾਲ ਵੀ ਇਹ ਕਪੂਰ ਭੁਰ ਜਾਂਦੀ, ਜੋ ਕਿ ਆਪਾਂ ਨੇ ਮੰਦਰਾਂ 'ਚ ਵੀ ਯੂਜ਼ ਕਰਦੇ ਨੇ, ਉਹੀ ਕਪੂਰ ਹੈ ਇਹ, ਠੀਕ ਹੈ। ਉਹ ਕਪੂਰ ਤੁਸੀਂ ਲੈ ਲੈਣੀ ਹੈ, ਇਸ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ ਹੈ। ਜਦ ਬਿਲਕੁਲ ਇਹ ਕੁੱਟ ਲਿਆ ਆਪਾਂ ਇਸ ਨੂੰ, ਸੋ ਆਪਾਂ ਉਸ ਤੋਂ ਬਾਅਦ ਇਸ ਨੂੰ ਪਲੇਟ ਨੂੰ ਜੋ ਲੋਈਆਂ ਆਪਾਂ ਡੋ ਤਿਆਰ ਕੀਤਾ ਹੈ, ਉਹ ਆਪਾਂ ਨਿੱਕੇ ਨਿੱਕੀਆਂ ਲੋਈਆਂ, ਮਤਲਬ ਕਿ ਨਿੱਕੇ ਨਿੱਕੇ ਜਿਹੇ ਪੇੜੇ ਆਪਾਂ ਬਣਾ ਲੈਣੇ ਹੈ ਆਪਣੇ ਹਿਸਾਬ ਦੇ ਨਾਲ, ਕਿ ਮਤਲਬ ਤੁਸੀਂ ਇਹ ਨੁਕਤਾ ਤੁਸੀਂ ਅਜਮਾ ਕੇ ਦੇਖਿਓ, ਤੁਹਾਡੇ ਚੂਹੇ ਘਰ ਦੇ ਅੰਦਰ ਹੀ ਆਉਣਾ ਬੰਦ ਕਰ ਦੇਣਗੇ। ਇੱਕ ਵਾਰ ਟਰਾਈ ਜ਼ਰੂਰ ਕਰਿਓ। ਸੋ ਹੁਣ ਮੈਂ ਕੀ ਇਸ ਦਾ ਇੱਕ ਜਿੱਦਾਂ ਆਪਾਂ ਚੌਂਡ ਕਰਦੇ ਹਾਂ, ਉਵੇਂ ਤਰ੍ਹਾਂ ਆਪਾਂ ਨਿੱਕੇ ਨਿੱਕੇ ਪੇੜਿਆਂ ਨੂੰ ਇੱਕ ਆਪਾਂ ਚੌਂਡ ਕਰ ਲੈਣੀ ਹੈ। ਸੋ ਹੁਣ ਆਪਾਂ ਕੀ ਕਰਨਾ ਹੈ, ਜੋ ਆਪਣੀ ਕਪੂਰ ਹੈ ਉਸ ਦੇ ਵਿੱਚ ਆਪਾਂ ਇੱਕ ਕੋਲਗੇਟ ਪਾਉਣੀ ਹੈ ਥੋੜ੍ਹੀ ਜਿਹੀ। ਇਹ ਮਤਲਬ ਕਿ ਇੱਕ ਪਤਲਾ ਜਿਹਾ ਮਿਕਸਚਰ ਤਿਆਰ ਹੋ ਜਾਊਗਾ। ਕਪੂਰ ਦੇ ਵਿੱਚ ਕੋਲਗੇਟ ਪਾ ਕੇ ਆਪਾਂ ਉਸਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਮੈਂ ਆਪਣੀ ਪਹਿਲੇ ਹੀ ਮਿਕਸ ਕਰਕੇ ਰੱਖੀ ਹੋਈ ਸੀ। ਸੋ ਇਸ ਤਰ੍ਹਾਂ ਦਾ ਆਪਣਾ ਇਹ ਤਿਆਰ ਹੋ ਜਾਊਗਾ ਮਿਕਸਚਰ। ਆਪਾਂ ਇੱਕ ਇੱਕ ਨਿੱਕੇ ਨਿੱਕੇ ਪੇੜੇ 'ਤੇ ਲਗਾ ਕੇ ਇਸ ਨੂੰ ਉਸਦਾ ਇੱਕ ਗੋਲ ਕਰਕੇ ਗੋਲੀ ਹੀ ਤਿਆਰ ਕਰ ਲੈਣੀ ਹੈ। ਇਕੱਲਾ ਇਕੱਲਾ ਕਰਕੇ ਤੁਸੀਂ ਇਹ ਉਸ 'ਤੇ ਲਗਾਈ ਜਾਣਾ ਹੈ। ਇੱਕ ਗੋਲੀ ਤਿਆਰ ਕਰ ਲੈਣੀ ਹੈ। ਇਹ ਕਪੂਰ ਇੱਕ ਇੱਦਾਂ ਦੀ ਚੀਜ਼ ਹੈ ਜੋ ਇਸਦੀ ਸਮੈਲ ਤੋਂ ਚੂਹੇ ਭੱਜ ਜਾਂਦੇ ਨੇ। ਸੋ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਇਹ ਤਰੀਕਾ ਅਜ਼ਮਾ ਕੇ ਦੇਖਿਓ। ਸੋ ਆਪਾਂ ਹੁਣ ਇਸੇ ਤਰ੍ਹਾਂ ਜਿਵੇਂ ਆਪਾਂ ਪਹਿਲਾਂ ਲੋਈਆਂ ਬਣਾਈਆਂ ਸੀ, ਨਿੱਕੇ ਨਿੱਕੇ ਪੇੜੇ ਕੀਤੇ ਸੀ, ਉਵੇਂ ਹੀ ਤੁਸੀਂ ਸਭ ਨੂੰ ਕਰ ਦੇਣਾ ਹੈ। ਹੁਣ ਤੁਹਾਨੂੰ ਜਿੱਥੇ ਜਿੱਥੇ ਵੀ ਲੱਗਦਾ ਹੈ, ਉੱਥੇ ਉੱਥੇ ਤੁਸੀਂ ਇਸ ਗੋਲੀ ਨੂੰ ਸੁੱਟ ਦੇਣਾ ਹੈ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, Subscribe ਜ਼ਰੂਰ ਕਰਿਓ। ਧੰਨਵਾਦ।